ਸ਼ਹਿਰ ਦੇ ਲਿੰਕ ਰੋਡ ਤੇ ਸਥਿਤ ਹੋਟਲ ਰੋਸ਼ ਦੀ ਇਮਾਰਤ ਵਿੱਚੋਂ ਇੱਕ ਹੈਰਾਨੀਜਨਕ ਅਤੇ ਗੰਭੀਰ ਬੇਨਿਕਾਬੀ ਸਾਹਮਣੇ ਆਈ ਹੈ। ਇਸ ਥਾਂ ਜੋ ਹਿੱਸਾ ਆਵਾਜਾਈ ਲਈ ਨਿਰਧਾਰਿਤ ਸੀ, ਜਿਸ ਨੂੰ ਆਮ ਤੌਰ ਤੇ ਕੋਰੀਡੋਰ ਜਾਂ ਰਸਤਾ ਕਿਹਾ ਜਾਂਦਾ ਹੈ, ਉੱਥੇ ਗੈਰ ਕਾਨੂੰਨੀ ਤਰੀਕੇ ਨਾਲ ਦੁਕਾਨਾਂ ਬਣਾਈਆਂ ਗਈਆਂ ਹਨ। ਇਹ ਸਥਿਤੀ ਸਿਰਫ ਅਤੀਕ੍ਰਮਣ ਨਹੀਂ, ਸਗੋਂ ਸਿੱਧਾ ਸਾਰਵਜਨਿਕ ਹੱਕਾਂ ਅਤੇ ਨਿਰਧਾਰਿਤ ਮਿਆਦਾਂ ਦੀ ਉਲੰਘਣਾ ਹੈ। ਸਵਾਲ ਇਹ ਹੈ ਕਿ ਨਗਰ ਨਿਗਮ ਅਤੇ ਪ੍ਰਸ਼ਾਸਨ ਕਿਉਂ ਅਜੇ ਤੱਕ ਖਾਮੋਸ਼ ਬੈਠੇ ਹਨ? ਕੀ ਅੱਖਾਂ ਬੰਦ ਕਰਕੇ ਸੋ ਰਿਹਾ ਹੈ ਪ੍ਰਸ਼ਾਸਨ ਜਾਂ ਫਿਰ ਕਿਸੇ ਤਾਕਤਵਰ ਹੱਥ ਨਾਲ ਦਬਾਅ ਵਿੱਚ ਹੈ? ਇੱਥੇ ਜ਼ਿਕਰਯੋਗ ਹੈ ਕਿ ਲਿੰਕ ਰੋਡ ਤੇ ਰੋਸ਼ ਹੋਟਲ ਤੋਂ ਇਲਾਵਾ ਹੋਰ ਵੀ ਕਈ ਹੋਟਲਾਂ ਅਤੇ ਦੁਕਾਨਦਾਰਾਂ ਵੱਲੋਂ ਮਾਰਕੀਟ ਦੇ ਵਿੱਚ ਸਰਕਾਰੀ ਜਗ੍ਹਾ ਤੇ ਸ਼ਟਰ ਅਤੇ ਗ੍ਰਿਲਾਂ ਲਗਾ ਕੇ ਜਾਂ ਫਿਰ ਵਰਾਂਡੇ ਦੇ ਵਿੱਚ ਪਾਰਟੀਸ਼ਨਸ ਕਰਕੇ ਇਸ ਸਰਕਾਰੀ ਜਗ੍ਹਾ ਨੂੰ ਆਪਣੀ ਮਾਲਕੀਅਤ ਬਣਾਇਆ ਗਿਆ ਹੈ, ਜੋ ਕਿ ਸਰਾਸਰ ਗਲਤ ਹੈ।
ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ Fastway ਨਿਊਜ਼ ਟੀਮ ਅੱਜ ਪੁੱਜੀ ਹੈ ਅੰਮ੍ਰਿਤਸਰ ਦੇ ਲਿੰਕ ਰੋਡ ਤੇ, ਜਿੱਥੇ ਤੁਸੀਂ ਦੇਖਿਆ ਕਿ ਹਰ ਤਰ੍ਹਾਂ ਦਾ ਕਾਰੋਬਾਰ ਹੈ ਔਰ ਇਸ ਕਾਰੋਬਾਰ ਦੀ ਆੜ ਵਿੱਚ ਕੁਝ ਦੁਕਾਨਦਾਰਾਂ ਵੱਲੋਂ, ਕੁਝ ਹੋਟਲ ਕਾਰੋਬਾਰੀਆਂ ਵੱਲੋਂ ਪੱਕੇ ਤੌਰ ਤੇ ਨਾਜਾਇਜ਼ ਕਬਜ਼ੇ ਕੀਤੇ ਗਏ ਹਨ, ਜੋ ਕਿ ਸਰਕਾਰੀ ਜਗ੍ਹਾ ਤੇ ਕੀਤੇ ਗਏ ਹਨ। ਜਿਵੇਂ ਕਿ ਸ਼ਟਰ ਲਗਾ ਕੇ ਜਾਂ ਗਰਿੱਲਾਂ ਲਗਾ ਕੇ ਜਿਹੜਾ ਇਹ ਬਰਾਂਡਾ ਸਰਕਾਰੀ ਪ੍ਰਾਪਰਟੀ ਹੈ, ਉਸ ਨੂੰ ਕਵਰ ਕਰ ਲਿਆ ਗਿਆ ਹੈ ਔਰ ਇਸ ਵੱਲ ਵਿਭਾਗ ਦਾ ਵੀ ਕੋਈ ਧਿਆਨ ਨਹੀਂ। ਕਹਿੰਦੇ ਨੇ ਜੀ ਕਿ ਬੜਾ ਨਜਾਇਜ਼ ਕਬਜ਼ਿਆਂ ਖਿਲਾਫ ਮੁਹਿੰਮ ਚੱਲ ਰਹੀ ਹੈ, ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਲੇਕਿਨ ਇੱਥੇ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ ਐਮਟੀਵੀ ਡਿਪਾਰਟਮੈਂਟ ਦੇ ਅਸਟੇਟ ਅਫਸਰਾਂ ਵੱਲੋਂ? ਕਿਉਂਕਿ ਇਹ ਬਹੁਤ ਜ਼ਰੂਰੀ ਹੈ ਕਿ ਸਰਕਾਰੀ ਜਗ੍ਹਾ ਤੇ ਨਜਾਇਜ਼ ਕਬਜ਼ੇ ਹੋਣਾ ਇੱਕ ਨਮੋਸ਼ੀ ਵਾਲੀ ਗੱਲ ਹੈ ਇਹਨਾਂ ਵਿਭਾਗਾਂ ਲਈ। ਸੋ Fastway ਨਿਊਜ਼ ਟੀਮ ਦੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਇਹਨਾਂ ਨਜਾਇਜ਼ ਤੌਰ ਤੇ ਕੀਤੇ ਗਏ ਪੱਕੇ ਕਬਜ਼ਿਆਂ ਨੂੰ ਸੰਬੰਧਿਤ ਵਿਭਾਗ ਦੇ ਧਿਆਨ ਵਿੱਚ ਲਿਆ ਕੇ ਇਹਨਾਂ ਖਿਲਾਫ ਕਾਰਵਾਈ ਕਰਵਾਈ ਜਾਵੇ ਔਰ ਜਿਹੜੀ ਸਰਕਾਰੀ ਪ੍ਰਾਪਰਟੀ ਹੈ, ਉਸ ਤੋਂ ਕਬਜ਼ਾ ਛੁਡਾਇਆ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।